ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਕਿੱਥੇ ਜਾ ਰਹੇ ਨੇ?
ਪਿਛਲੇ ਸਮੇਂ ਦੇ ਵਿੱਚ ਪੰਜਾਬ ਹੜ੍ਹਾਂ ਤੋਂ ਜੂਝ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਵੇ। ਪਹਿਲਾਂ ਵੀ ਪਿੰਡ ਚਹਿਲਾਂ ਤੋਂ ਜਿਹੜੇ ਮੰਦਰ ਦੇ ਪ੍ਰਬੰਧਕ ਨੇ, ਉਹਨਾਂ ਵੱਲੋਂ ਸਾਨੂੰ ਇੱਥੇ ਸਾਰੰਗਪੁਰ ਦੇ ਵਿੱਚ, ਦੌਲਤਪੁਰ, ਸਾਰੰਗਪੁਰ ਫਸੇ ਵਾਸਤੇ ਲੋਕਾਂ ਦੇ ਵਿੱਚ ਫੂਡ ਪੈਕਟ ਵਗੈਰਾ ਭੇਜੇ ਸਨ, ਹੋਰ ਖਾਦ ਸਮੱਗਰੀ ਭੇਜੀ ਸੀ ਲੋਕਾਂ ਨੂੰ ਕੰਮਕਾਜ ਲਈ। ਅੱਜ ਵੀ ਇਹ ਜਿਹੜੀ ਇਹ ਸੰਸਥਾ ਹੈਗੀ ਹੈ ਕੇਅਰ ਫਾਰ ਲਾਈਫ, ਜਿਹੜੀ ਇਹ ਦਿੱਲੀ ਤੋਂ ਆਏ ਨੇ, ਇਹ ਦੋ ਟਰੱਕ ਜਿਹੜੇ ਮੈਡੀਕਲ ਜਿਹੜੇ ਹੈਲਥ ਕਿੱਟਾਂ ਹੈਗੀਆਂ, ਇਹ 'ਚ ਖਾਣ ਦਾ ਹੈਗਾ, ਲਗਭਗ 600 ਬੰਦਿਆਂ ਦਾ ਜਿਹੜਾ ਹੈਗਾ ਨਾ ਉਹ ਰਾਸ਼ਨ ਪਾਣੀ ਦਾ ਇੰਤਜ਼ਾਮ, ਵੀਲ ਚੇਅਰਸ ਤੇ ਇੰਤਜ਼ਾਮ ਬੰਦੋਬਸਤ ਕਰਕੇ ਗੁਰਦਾਸਪੁਰ ਅਸੀਂ ਇੱਥੋਂ ਭੇਜ ਰਹੇ ਹਾਂ ਉਹਨਾਂ ਲੋਕਾਂ ਲਈ ਜਿਹੜੇ ਹੜ੍ਹਾਂ ਦੇ ਮਾਰ ਥੱਲੇ ਹੈਗੇ ਨੇ ਔਰ ਜਿਨ੍ਹਾਂ ਨੂੰ ਕਾਫੀ ਚੀਜ਼ਾਂ ਦੀ ਲੋੜ ਹੈਗੀ ਹੈ। ਸੋ ਮੈਂ ਧੰਨਵਾਦ ਕਰਦਾ ਇਸ ਸੰਸਥਾ ਦਾ, ਜਿਹੜੇ ਕਿ ਇਹਨਾਂ ਨੇ ਪੰਜਾਬ ਬਾਰੇ ਸੋਚ ਰਹੇ ਨੇ, ਤੇ ਬੇਨਤੀ ਵੀ ਕਰਦਾ ਇਹ ਅਤੇ ਅਜਿਹੇ ਹੋਰ ਜਿਹੜੇ ਸੰਸਥਾਵਾਂ NGO ਨੇ, ਉਹ ਅੱਗੇ ਵੱਧ ਕੇ ਆਉਣ, ਪੰਜਾਬੀਆਂ ਦੀ ਬਾਂਹ ਫੜਨ, ਕਿਉਂਕਿ ਪੰਜਾਬੀ ਇੱਕ ਐਸੇ ਨੇ ਜਿਹੜੇ ਔਖੇ ਸਮੇਂ ਦੇ ਵਿੱਚ ਸਾਰੇ ਦੁਨੀਆ ਦੇ ਵਿੱਚ ਲੋਕਾਂ ਦੀ ਬਾਂਹ ਫੜਦੇ ਨੇ। ਉਹ ਅੱਜ ਪੰਜਾਬ ਨੂੰ ਇਹਨਾਂ ਸਾਰਿਆਂ ਦੀ ਲੋੜ ਹੈ ਤੇ ਮੈਂ ਧੰਨਵਾਦ ਵੀ ਕਰਦਾ ਵਾਂ, ਇਸ ਮੁੱਖ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਇਹਨਾਂ ਦਾ ਪੰਜਾਬ ਚ ਆਇਆਂ ਜੀ ਆਇਆਂ ਕਹਿਣਾ ਤੇ ਧੰਨਵਾਦ ਵੀ ਕਰਦਾ ਵਾਂ।
ਜਿਹੜੇ Care for Life Charitable Trust ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ, ਜਿਵੇਂ SDM ਸਾਹਿਬ ਨੇ ਦੱਸਿਆ, ਕਿਉਂਕਿ ਪੰਜਾਬੀਆਂ ਨੇ ਆਲ ਓਵਰ ਇੰਡੀਆ, ਵਰਲਡ ਹੀ ਜਿਹੜਾ ਲਈ ਹੈ, ਜਿੱਥੇ ਵੀ ਕਿਤੇ ਮੁਸੀਬਤ ਆਈ ਹੈ, ਆਫਤ ਆਈ ਹੈ, ਉੱਥੇ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾਇਆ। ਹੁਣ ਜੇ ਪੰਜਾਬ ਨੂੰ ਲੋੜ ਪਈ ਆ, ਇਹ ਜਿਹੜੀ ਸਾਡੀ NGO ਨੇ, ਚੈਰੀਟੇਬਲ ਟਰਸਟ ਨੇ, ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਤੇ ਹੋਰ ਜਿਹੜੇ ਚੈਰੀਟੇਬਲ ਟਰਸਟ, NGO, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਅਜਿਹੀ ਜਿਹੜੀ ਆ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ੍ਹਨ। ਜਿਵੇਂ ਡੰਗਰਾਂ ਦਾ ਚਾਰਾ ਵਗੈਰਾ, ਫੀਡ ਵਗੈਰਾ, ਮੈਡੀਸਨ ਹੈ ਬੰਦਿਆਂ ਦੀ, ਇਹ ਇਸ ਕੰਮ ਲਈ ਜ਼ਰੂਰ ਮਦਦ ਕਰਨ, ਜਿੱਥੇ ਸਾਡਾ ਜਿਹੜਾ ਫਲੱਡ ਦਾ ਨੁਕਸਾਨ ਕੀਤਾ।
ਅਸੀਂ ਅੱਜ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਕੇਅਰ ਆਫ ਲਾਈਫ NGO ਦਾ, ਜਿਹੜੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਆ ਕੇ ਖੜ੍ਹੇ ਨੇ ਤੇ ਉਹਨਾਂ ਦੇ ਨਾਲ ਉਹ ਜਿਹੜਾ ਸਮਾਨ ਸਮੱਗਰੀ ਉੱਥੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਲਈ ਲੈ ਕੇ ਜਾ ਰਹੇ ਨੇ। 600 ਤੋਂ ਵੱਧ ਬੰਦਿਆਂ ਲਈ ਜਿਹੜਾ ਰਾਸ਼ਨ ਦੀਆਂ ਕਿੱਟਾਂ ਬਣੀਆਂ ਨੇ ਜੀ, ਵੀਲ ਚੇਅਰਸ ਨੇ, ਪਾਣੀ ਹੈ ਜੀ ਤੇ ਸਾਰੀ ਸਮੱਗਰੀ ਦੋ ਟਰੱਕ ਭਰ ਕੇ ਲੈ ਕੇ ਜਾ ਰਹੇ ਨੇ। ਪਹਿਲਾਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਨਾਲੇ ਅਰਜ਼ ਕਰਦੇ ਹਾਂ ਕਿ ਜਿਹੜੇ ਵੀ ਚੈਨਲ ਦੇ ਮਾਧਿਅਮ ਨਾਲ ਸਾਨੂੰ ਸੁਣ ਰਹੇ ਆ, ਵੱਧ ਚੜ੍ਹ ਕੇ ਹਿੱਸਾ ਪਾਓ। ਪੰਜਾਬ ਅੱਜ ਦੁੱਖ ਦੀ ਘੜੀ ਦੇ ਵਿੱਚ ਆ ਤੇ ਪੰਜਾਬ ਦੇ ਹਰ ਵਰਗ ਦੇ ਬੰਦਿਆਂ ਨੂੰ ਇਹਦੇ ਵਿੱਚ ਆ ਕੇ ਖੜੋ, ਨਾਲ ਖੜੋ, ਵੱਧ ਚੜ੍ਹ ਕੇ ਸਹਿਯੋਗ ਕਰੋ।
ਜੀ, ਗੱਲ ਕਰੀਏ, ਪਿਛਲੇ ਲੰਬੇ ਟਾਈਮ ਤੋਂ ਤੁਸੀਂ ਕਰ ਰਹੇ ਹੋ, ਸੇਵਾ ਕਰ ਰਹੇ ਹੋ, ਅਗਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਚੱਲਦੀ ਰਹੂਗੀ?
ਆਪਣੀ ਬੰਨ੍ਹ ਦੇ ਉੱਤੇ ਤਕਰੀਬਨ 7 ਦਿਨ ਹੋ ਗਏ ਜੀ ਲਗਾਤਾਰ ਲੰਗਰ ਤੇ ਸੇਵਾ ਚੱਲਦੇ ਨੂੰ। ਸਾਰੇ ਵਲੰਟੀਅਰਸ ਉੱਥੇ ਜਾਂਦੇ ਨੇ, ਜਿਹੜਾ ਆਪਣੇ ਇੱਥੇ ਜਾਂਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਰਿਆਂ ਨੂੰ ਅਰਜ਼ ਕਰਦਾ ਕਿ ਇੱਕ ਤਾਂ ਡੀਜ਼ਲ ਦੀ, ਪਸ਼ੂਆਂ ਦੇ ਚਾਰੇ ਦੀ ਤੇ ਮੈਡੀਸਨ ਦੀ ਬਹੁਤ ਲੋੜ ਆ, ਉਹਦਾ ਵੱਧੋ ਵੱਧ ਪ੍ਰਬੰਧ ਕਰੋ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰੋ।
ਜਿਹੜੇ ਕਿ ਸਾਰੇ ਜਾਣਦੇ ਨੇ, ਪੰਜਾਬ ਕਾਫੀ ਇਸ ਟਾਈਮ ਅਫੈਕਟਡ ਹੈ ਫਲੱਡ ਦੇ, ਜਿਹੜਾ ਫਲੱਡ ਆਇਆ। ਤੇ ਅਸੀਂ ਪੰਜਾਬੀ ਜਿਹੜੇ ਹਰ ਥਾਂ ਤੇ ਜਿਹੜੇ ਖਲੋਂਦੇ ਹਾਂ, ਜਿੱਥੇ ਵੀ ਕੋਈ ਆਪਦਾ ਆਂਦੀ ਹੈ, ਤੇ ਹੁਣ ਪੰਜਾਬ ਨੂੰ ਸਾਡੀ ਲੋੜ ਹੈ। ਤੇ ਸਾਡੀ ਪੂਰੀ ਟੀਮ ਜਿਹੜੀ ਹੈਗੀ ਹੈ ਅੱਜ ਸਮਰਾਲੇ ਪਹੁੰਚੀ ਹੈ ਤੇ ਐਸਡੀਐਮ ਸਾਹਿਬ ਦੇ ਅਪਰੂਵਲ ਦੇ ਨਾਲ ਜਿਹੜੇ ਵੀ ਉਹਨਾਂ ਦੇ ਆਦੇਸ਼ ਹੋਣਗੇ, ਜਿੱਥੇ ਵੀ ਅਫੈਕਟਡ ਏਰੀਆ ਹੈਗੇ ਨੇ ਟਾਂਡਾ ਸਾਈਡ, ਉੱਥੇ ਆਪਾਂ ਜਾ ਕੇ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ। ਅਸੀਂ ਡਿਸਟ੍ਰੀਬਿਊਸ਼ਨ ਡਰਾਈਵ ਦੇ ਅੰਦਰ ਜਿਹੜਾ ਹੈਗਾ ਰਾਸ਼ਨ ਦੀ ਕਿੱਟ ਲੈ ਕੇ ਆਏ ਹਾਂ, ਵੀਲ ਚੇਅਰਸ ਹੈਗੀਆਂ ਨੇ ਕੁਝ ਬਜ਼ੁਰਗਾਂ ਦੇ ਲਈ, ਕੁਝ ਮਾਤਾਵਾਂ ਦੇ ਲਈ, ਔਰ ਨਾਲੇ ਬੱਚਿਆਂ ਲਈ ਕਿਤਾਬਾਂ ਹੈਗੀਆਂ ਨੇ, ਕਿਉਂਕਿ ਇਸ ਟਾਈਮ ਸਕੂਲਸ ਵੀ ਸਾਰੇ ਬੰਦ ਹੈਗੇ ਨੇ ਤੇ ਕਿਤਾਬਾਂ ਦਾ ਕਾਫੀ ਅਸੀਂ ਸਟੇਸ਼ਨਰੀ ਆਈਟਮਸ ਕਾਫੀ ਲੈ ਕੇ ਆਏ ਹਾਂ ਤੇ ਰਾਸ਼ਨ ਸਮੱਗਰੀ, ਪਾਣੀ ਦੀ ਆਈਟਮਸ ਅਸੀਂ ਲੈ ਕੇ ਆਏ ਹਾਂ ਤੇ ਇਹ ਸਾਰੀ ਸੇਵਾ ਅਸੀਂ ਆਪਣੀ ਤਰਫੋਂ ਕੇਅਰ ਫਾਰ ਲਾਈਫ ਐਨਜੀਓ ਲੈ ਕੇ ਆਈ ਹੈ। ਮੈਂ ਨਿਸ਼ੂ ਭਾਜੀ ਦਾ ਤੇ ਉਹਨਾਂ ਦੀ ਟੀਮ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇਸ ਪਾਸੇ ਕਾਫੀ ਲੋੜ ਹੈਗੀ ਹੈ ਤੇ ਭਾਜੀ ਪੂਰਾ ਸਾਨੂੰ ਸਪੋਰਟ ਕਰ ਰਹੇ ਨੇ ਤੇ ਇਸ ਡਰਾਈਵ ਦੇ ਅੰਦਰ, ਇਸ ਸੇਵਾ ਦੇ ਅੰਦਰ ਭਾਜੀ ਉਹਨਾਂ ਦੀ ਪੂਰੀ ਟੀਮ ਸਪੋਰਟ ਕਰ ਰਹੀ ਹੈ, ਸਾਡੀ ਪੂਰੀ ਐਨਜੀਓ ਪੂਰਾ ਸਪੋਰਟ ਕਰ ਰਹੀ ਹੈ। ਅੱਗੇ ਜੋ ਵੀ ਐਸਡੀਐਮ ਸਾਹਿਬ ਦਾ ਅਪਰੂਵਲ ਹੋਏਗਾ, ਜਿੱਥੇ ਵੀ ਅੱਗੇ ਲੋੜ ਪਏਗੀ, ਅਸੀਂ ਪੂਰੇ ਨਾਲ ਖੜੇ ਹਾਂ ਪੰਜਾਬ ਦੇ। ਜਿਹੜੀ ਵੀ ਅੱਗੇ ਜ਼ਰੂਰਤ ਪਏਗੀ, ਅਸੀਂ ਜਿਹੜੀ ਵੀ ਅੱਗੇ ਮਤਲਬ ਸਪੋਰਟ ਅਸੀਂ ਪਹੁੰਚਾ ਪਾਵਾਂਗੇ ਤੇ ਅਸੀਂ ਪਹੁੰਚਾਵਾਂਗੇ ਸਪੋਰਟ ਆਪਣੀ ਤਰਫੋਂ। ਮੈਂ ਧੰਨਵਾਦੀ ਹਾਂ ਸਭ ਦਾ ਤੇ ਐਸਡੀਐਮ ਸਾਹਿਬ ਦਾ ਤੇ ਡੀਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਹੈ ਤੇ ਅੱਗੇ ਵੀ ਅਸੀਂ ਸਪੋਰਟ ਕਰਦੇ ਰਹਾਂਗੇ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।